ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜੇ ਹਾਂ ਵਾਰਡ ਨੰਬਰ ਤੇਰਾਂ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਇੱਕ ਅ, ਜਿਹੜੀ ਲੇਡੀ ਹੈ, ਜਿਹੜੇ ਕਿ ਆਪਣੇ ਆਪ ਨੂੰ ਵਾਰਡ ਇੰਚਾਰਜ ਬੋਲ ਰਹੇ ਹੈ, ਉਹ ਇੱਥੇ ਜਿਹੜੀ ਅ, ਧਰਮਸ਼ਾਲਾ ਹੈ, ਇੱਥੇ ਸਥਿਤ ਆ ਧਰਮਸ਼ਾਲਾ ਹੈ, ਉੱਤੇ ਜਿਹੜੇ ਲੋਕ ਹੈ, ਇੱਥੇ ਗਰੀਬ ਲੋਕ ਹੈ, ਉਹ ਇੱਕ ਸਮਾਗਮ ਕਰਨ ਲੱਗੇ ਸੀ ਤੇ ਉਹਨਾਂ ਨੂੰ ਸਮਾਗਮ ਕਰਨ ਤੋਂ ਰੋਕਿਆ ਜਾ ਰਿਹਾ ਤੇ ਇਹ ਕਿਹਾ ਜਾ ਰਿਹਾ ਕਿ ਇਸ ਜਿਹੜੀ ਧਰਮਸ਼ਾਲਾ ਹੈ ਇੱਥੇ ਸਟੇਅ ਲੱਗੀ ਹੋਈ ਹੈ ਤੇ ਇੱਥੇ ਆਂਗਣਵਾੜੀ ਖੋਲ੍ਹਣੀ ਹੈ ਤੇ ਇੱਥੇ ਕੋਈ ਸਮਾਗਮ ਨਹੀਂ ਕ- ਕਰਿਆ ਜਾ ਸਕਦਾ, ਜਦ ਕਿ ਜਿਹੜੇ ਕੌਂਸਲਰ ਆ ਉਹ ਕਹਿ ਰਹੇ ਆ ਇੱਥੇ ਕੋਈ ਸਟੇਅ ਨਹੀਂ ਲੱਗੀ। ਦੇਖਦੇ ਹਾਂ ਇੱਥੇ ਲੋਕਾਂ ਦਾ ਕੀ ਕਹਿਣਾ ਹੈ।
ਕਿਹੜਾ ਪਿੰਡ ਆ?
ਢਕੌਲੀ ਆ, ਹਾਊਸ ਨੰਬਰ ਮੇਰਾ ਇੱਕ ਸੌ ਛਿਆਹਠ ਹੈ।
ਇਹ ਜਗ੍ਹਾ ਜਿਹੜੀ ਹੈ ਕੀ ਚੀਜ਼ ਹੈ ਜੀ ਇਹ?
ਇਹ ਕਮੇਟੀ ਸੈਂਟਰ ਬਣਾਤੀ ਜੈ ਐਮਸੀ ਦਾ ਜਦੋਂ ਉਹਨੇ ਸਾਡੀ ਸਾਡੀ ਕਲੋਨੀ ਦੇ ਹੀ ਬਣਾਇਆ ਵਾ ਇਹ।
ਹਾਂ। ਅੱਛਾ।
ਜਿਹੜਾ ਬਸੰਤ ਵਿਹਾਰ ਮਾ ਹੈ, ਉਹ ਗੁਲਮੋਹਰ ਟ੍ਰੈਂਡ ਵਾਲਿਆਂ ਦਾ ਬਣਿਆ ਵਾ ਇਹ। ਇਹ ਸਾਨੂੰ ਸਾਨੂੰ ਹੈ, ਹੋਰ ਹੋਰ ਕਿਸੇ ਢਕੌਲੀ ਨੂੰ ਹੈ, ਉਹ ਨਹੀਂ ਬਣਿਆ ਵਾ ਇਹ ਕਮੇਟੀ ਸੈਂਟਰ।
ਅੱਛਾ ਜੀ। ਅੱਛਾ, ਇਹ ਫਿਰ ਰੋ- ਇਹ ਰੋਕਦੇ ਕਿਉਂ ਪਏ
ਹਾਂ ਬਈ, ਇਹਦੀ ਜਿਹੜੀ ਸਟੇ ਲੱਗੀ ਵੀ ਹੈ, ਇਹਦੀ ਮਿੰਤੀ ਦੀ ਸਟੇ ਹੈ, ਹੋਰ ਕੋਈ ਸਟੇ ਨਹੀਂ ਹੈ ਇਹਦੇ ਪਰ, ਕੋਈ ਸਟੇ ਨਹੀਂ ਹੈ।
ਅੱਛਾ।
ਹਾਂਜੀ।
ਅੱਛਾ।
ਇਹਨਾਂ ਦੇ ਮੁੰਡੇ ਦਾ ਜਨਮ ਦਿਨ ਸੀ, ਇਹ ਕਹਿੰਦੇ ਵੀ ਚਾਬੀ ਚਾਬੀ ਮਟਰੂ ਬਾਦੀ ਮੈਂ ਲੈ ਕੇ ਜਿੰਦਾ ਖੋਲ੍ਹਤਿਆ ਜੀ।
ਅੱਛਾ।
ਬਸ ਇੰਨਾ ਕੰਮ ਹੋਇਆ, ਇਹਨਾਂ ਆਣ ਕੇ ਰੌਲਾ ਪਾ ਲਿਆ। ਕਹਿੰਦੀ ਮੇਰੇ ਪਾਸ ਇੰਚਾਰਜ ਹੈ ਤੇਰਾਂ ਨੰਬਰ ਪਲਾਟ ਦਾ, ਇਹ ਮ- ਇਹਦਾ ਬਾਹਰ ਦਾ, ਇਹਦੇ ਪਾ ਕੋਈ ਕਾਰਡ ਨਹੀਂ, ਕੋਈ ਕੁਛ ਨਹੀਂ।
ਹਾਂ।
ਆਣ ਕੇ ਜੀ ਉਰੇ ਝੱਜੂ ਪਾਉਂਦੀ ਹੈ ਸਾਰੀ ਕਲੋਨੀ ਮਾ। ਕਿਤੇ ਕਹਿੰਦੀ ਉਰੇ ਸਾਈਕਲ ਨਾ ਖੜਾਓ, ਕਿਤੇ ਕਹਿੰਦੀ ਗਲੀ ਮਾ ਉਹ ਨਾ ਖੜਾਓ, ਮੋਟਰਸਾਈਕਲ ਨਾ ਖੜਾਓ। ਪਰਲੇ ਪਾਸੇ ਇਹਦੇ ਪਾ ਆਪਣੀ ਢਕੌਲੀ ਦਾ ਸੁਧਾਰ ਨਹੀਂ ਹੁੰਦਾ। ਅੰਦਰ ਕਲੋਨੀ ਸਾਡੀ ਤਾਂ ਕਾਠ ਕੜਮਾ ਪੈਂਦੀ ਹੈ, ਇਹ ਕਾਠ ਦੀ ਜ਼ਮੀਨ ਹੈ, ਅੰਦਰ ਦੀ ਲੱਗਦੀ ਉਹ ਕੁਛ ਨਹੀਂ ਹੈ।
ਇਹ ਕਿਹੜੀ ਪਾਰਟੀ ਤੋਂ ਹੈਗੇ ਜੀ?
ਇਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਦਾ ਪਹਿਲਾਂ ਮੈਂ ਕਰਾਈ ਵੀ ਹੈ ਪੋਲਿੰਗ, ਇਹ ਤਾਂ ਬਾਅਦ ਮੈਂ ਮੇਤੇ।
ਅੱਛਾ ਜੀ।
ਹਾਂ, ਮੈਂ ਉਹਦੀ ਸਰਬਜੀਤ ਕੌਰ ਦੀ ਪੋਲਿੰਗ ਮੈਂ ਕਰਾਈ ਤੀ। ਮੇਰੀਆਂ ਚੋਣ ਕਮਿਸ਼ਨਰ ਗਈਆਂ ਹੋਈਆਂ ਫੋਟੋਆਂ, ਸਾਰਾ ਕੁਝ ਗਿਆ ਵਾ ਸਾਡਾ ਚਾਰ ਬੰਦਿਆਂ ਦਾ।
ਤੁਸੀਂ ਇਸ ਸੰਬੰਧੀ ਵਿਧਾਇਕ ਨਾਲ ਗੱਲ ਕੀਤੀ ਜੀ?
ਹਾਂ, ਅਸੀਂ ਬਾਈ ਚਾਂਸ ਰੰਧਾਵੇ ਨਾਲ ਗੱਲ ਹੋਈ ਵੀ ਮੇਰੀ, ਸਾਰਾ ਕੁਝ ਹੋਇਆ ਵਾ। ਮੇਰੀ ਸਵਰਨ ਕੌਰ ਨਾਲ ਵੀ ਹੋਈ ਤੀ ਗੱਲ, ਜਿਹਨੇ ਰੰਧਾਵੇ ਨੂੰ ਟਿਕਟ ਦਵਾਈ ਸੀ, ਉਹਦੇ ਨਾਲ ਵੀ ਗੱਲ ਹੋਈ ਤੀ। ਅਭੀ ਉਹ ਕਹਿੰਦੀ ਬਈ ਮੈਂ ਇਸ ਟਾਈਮ ਬਾਹਰ ਆ, ਮੈਂ ਕਹਿ ਕਹਿ ਦਿੰਨੀ ਆ।
ਅੱਛਾ, ਕੀ ਮੁਸ਼ਕਲ ਆ ਰਹੀ ਇੱਥੇ?
ਇਹ ਸਰ ਜੀ, ਇਹ ਛੋਟੇ ਇੱਥੇ ਛੋਟਾ ਤਬਕਾ ਰਹਿੰਦਾ ਹੈ।
ਅੱਛਾ।
ਗਰੀਬ ਆਦਮੀ ਰਹਿੰਦੇ ਆ, ਇਹ ਛੋਟੇ ਮੋਟੇ ਫੰਕਸ਼ਨ ਹੁੰਦੇ ਆ, ਅਸੀਂ ਕਿੱਥੇ ਜਾਵਾਂਗੇ?
ਅੱਛਾ।
ਇੱਥੇ ਕਰਨੇ ਸਾਨੇ ਇਹ।
ਹਾਂ, ਹਾਂ।
ਅਸੀਂ ਕਰਦੇ ਵੀ ਆ ਰਹੇ ਹਾਂ। ਇਹ ਇਹ ਸਾਂਝਾ ਕੰਮ ਹੈ, ਕਿਸੇ ਦਾ ਕਿਸੇ ਦਾ ਜੱਜੀ ਰਹੇ ਨਹੀਂ ਇਹ।
ਅੱਛਾ ਜੀ।
ਇਹ ਹਰੇਕ ਦਾ ਹੱਕ ਬਣਦਾ ਹੈ।
ਇਹ ਕਿਉਂ ਰੋਕਦੇ? ਕਹਿੰਦੇ ਤੁਸੀਂ ਗ- ਖਲਾਰਾ ਪਾ ਤੇ ਗੰਦ ਪਾਤਾ ਤੇ।
ਕੌ- ਕੌਣ ਕਹਿੰਦਾ? ਇਹ ਤਾਂ ਜਾ ਗਈ ਇੱਥੇ ਸਫਾਈ ਤੇ ਕਰਮਚਾਰੀ ਕਰਦੇ ਆ ਇੱਥੇ।
ਅੱਛਾ।
ਦੇਖੋ, ਇਹ ਸਫਾਈ ਤਾਂ ਕਰਮਚਾਰੀ ਕਰਦੇ ਆ, ਕਮੇਟੀ ਭੇਜਦੀ ਆ, ਕੁਝ ਕਰ ਦਿੰਦੇ ਆ।
ਅੱਛਾ।
ਬਰਸਾਤ ਹੁੰਦੀ ਹੈ, ਕੋਈ ਨਹੀਂ ਹੋਇਆ- ਆਇਆ ਕੋਈ।
ਅੱਛਾ।
ਅੱਜ ਇਹ ਦੇਖੋ, ਅੱਜ ਕਿੰਨਾ ਇਹਨੇ।
ਕੋਈ ਸਟੇ ਸਟੂ ਵੀ ਲੱਗੀ ਇਹਦੇ ਤੇ?
ਹਾਂਜੀ।
ਸਟੇ ਵੀ ਲੱਗੀ ਇਹਦੇ ਤੇ ਕੋਈ?
ਇਹ ਤਾਂ ਸਾਨੂੰ ਦੇਖੋ, ਇਹ ਮੈਨੂੰ ਇੰਨੀ ਗੱਲ ਦਾ ਪਤਾ ਸਟੇ ਕਾ ਸਟੇ ਆਈ ਗੱਲ ਨਹੀਂ ਕਿਤੇ ਉੱਤੇ। ਕਮੇਟੀ ਲਾ ਕਮੇਟੀ ਜੋ ਮਰਜ਼ੀ ਕਰ ਸਕਦੀ ਹੈ।
ਇਹ ਕਦੋਂ ਕੁ ਦੀ ਬਣੀ ਹੈ ਸੈਂਟਰ ਜੀ ਇਹ?
ਇਹ ਤਾਂ ਬਹੁਤ ਦੇਰ ਗਿਆ ਜੀ, ਪਹਿਲਾਂ ਵੀਹ ਸਾਲ ਦਾ ਜੈਬ ਨੂੰ ਹੋ ਗਿਆ ਇੱਥੇ।
ਅੱਛਾ।
ਉਹਦੇ ਉਹ ਜੈਬ ਨੇ ਬਣਾਈ ਸੀਗੀ ਇਹ।
ਅੱਛਾ ਅੱਛਾ।
ਧਰਮਸ਼ਾਲਾ ਹੈ ਇਹ, ਕੋਈ ਉਹ ਨਹੀਂ ਹੈ।
ਧਰਮਸ਼ਾਲਾ ਹੈ।
ਹਾਂਜੀ।
ਇਹ ਫਿਰ ਧੱਕਾ ਕਰ ਰਹੇ ਤੁਹਾਡੇ ਨਾਲ?
ਹਾਂਜੀ।
ਇਹ ਧੱਕਾ ਹੋ ਰਿਹਾ ਤੁਹਾਡੇ ਨਾਲ?
ਇਹ ਧੱਕੇ ਹੀ ਹੈ, ਜਿਹੜੇ ਇੱਥੇ ਫੰਕਸ਼ਨ ਨਹੀਂ ਕਰਨੇ ਤੇ ਗਰੀਬ ਆਦਮੀ ਕਿੱਥੇ ਜਾਊਗਾ?
ਹਾਂ।
ਗਰੀਬ ਆਦਮੀ ਕਿੱਥੇ ਜਾਊਗਾ? ਉਹਦਾ ਇੱਥੇ ਕਰੂਗਾ ਫੰਕਸ਼ਨ। ਹੁਣ ਦੇਖੋ ਕਿੰਨੀ ਕੁ ਜਗ੍ਹਾ ਜਿਹੜੀ ਇੱਥੇ ਅਗਲੇ ਚਾਰ ਮਹਿਮਾਨ ਬਿਠਾ ਕੇ ਅਗਲਾ ਫੰਕਸ਼ਨ ਕਰ ਦਿੰਦਾ ਹੈ।
ਚਰਨਜੀਤ ਕੌਰ ਨਾਮ ਹੈ ਔਰ ਮੈਂ ਤੇਰਾਂ ਨੰਬਰ ਵਾਰਡ ਤੋਂ ਇੰਚਾਰਜ ਆ। ਜਿਹੜੀ ਇਹ ਜਗ੍ਹਾ, ਇਸ ਦੀ ਐਪਲੀਕੇਸ਼ਨ ਮੈਂ ਉੱਪਰ ਪਾ ਪਾ ਰੱਖੀ ਹੈ ਔਰ ਮੇਰੀ ਟੀਮ ਨੂੰ ਵੀ ਪਤਾ ਸਾਰਾ। ਔਰ ਜਿਹੜੇ ਇੱਥੇ ਗੰਦ ਪਾਉਂਦੇ ਨੇ ਲੋਕ, ਗਾਵਾਂ ਬੰਨ੍ਹਦੇ ਨੇ, ਮੱਝਾਂ ਬੰਨ੍ਹਦੇ ਨੇ ਔਰ ਪੱਥਰ ਮਾਰ ਮਾਰ ਕੇ ਸਾਰੀ ਇੱਕ ਬਿਲਡਿੰਗ ਦਾ ਨਾਸ ਮਾਰਤਾ ਔਰ ਸ਼ੀਸ਼ੇ ਤੋੜਤੇ ਸਾਰੇ। ਔਰ ਅੰਦਰ ਜਾ ਕੇ ਦੇਖੋ, ਪਿਸ਼ਾਬ ਕੀਤਾ ਹੋਇਆ, ਲੈਟਰਿਨ ਕੀਤੀ ਹੋਈ ਹੈ। ਅੱਜ ਇਹਨਾਂ ਨੇ ਇਹ ਜਗ੍ਹਾ ਯੂਜ਼ ਕਰਨੀ ਸੀ ਔਰ ਇਹਨਾਂ ਨੇ ਮੇਰੇ ਤੋਂ ਬਿਨਾਂ ਪੁੱਛੇ ਔਰ ਮੌਜੂਦਾ ਐਮਸੀ ਹੁੰਦੇ ਹੋਏ ਮੌਜੂਦਾ ਮੌਜੂਦਾ ਐਮਸੀ ਹੁੰਦੇ ਹੋਏ ਇਹਨਾਂ ਨੇ ਲੋਕ ਤੋੜਤਾ ਔਰ ਅੰਦਰ ਵੜ ਕੇ ਸਫਾਈ ਕਰ
ਤੁਹਾਡੇ ਘਰੇ ਵੀ ਜਾ ਕੇ ਆਇਆ ਮੈਂ ਬਕਾਇਦਾ।
ਤੁਸੀਂ ਤੁਸੀਂ ਐਮਸੀ ਹੋ ਇੱਥੇ ਦੇ?
ਰਹੇ ਨੇ। ਮੈਂ ਇੱਥੇ ਦੀ ਵਾਰਡ ਨੰਬਰ ਦੀ ਤੇਰਾਂ ਦੀ ਇੰਚਾਰਜ ਆ ਰੰਧਾਵਾ ਜੀ ਦੇ
ਕੁਛ ਨਹੀਂ ਹੈ,
ਇੰਚਾਰਜ ਹੋ ਤੁਸੀਂ?
ਥਰੂ।
ਇੰਚਾਰਜ ਹੋ, ਐਮਸੀ ਤੇ ਨਹੀਂ ਹੈਗੇ ਨਾ?
ਹਾਂਜੀ ਹਾਂਜੀ, ਐਮਸੀ ਮੌਜੂਦਾ ਹੈ, ਉਸ ਨੂੰ ਵੀ ਨਹੀਂ ਪੁੱਛਿਆ ਗਿਆ।
ਕੋਈ ਕਾਰਡ ਹੈ ਇਹਨਾਂ ਦਾ?
ਐਮਸੀ ਕੌਣ ਹੈ ਇੱਥੇ?
ਇੱਥੇ ਦਾ ਮੌਜੂਦਾ ਐਮਸੀ ਹੈ ਸੁਖਬੀਰ, ਨਹੀਂ ਜੀ ਨਹੀਂ, ਗੁਰਪ੍ਰੀਤ ਕੌਰ ਹੈ।
ਲਵਲੀ ਹੈ ਜੀ, ਗੁ- ਗੁਰਪ੍ਰੀਤ ਕੌਰ ਹੈ।
ਤੁਸੀਂ ਨਾ ਜੀ ਵਿੱਚ ਬੋਲੋ।
ਹਾਂ, ਗੁਰਪ੍ਰੀਤ ਕੌਰ ਹੈ।
ਅੱਛਾ,
ਗੁਰਪ੍ਰੀਤ ਕੌਰ ਹੈ ਜੀ। ਔਰ ਸਾਰੇ ਲੋਕ ਮੈਨੂੰ ਮਾਰਨ ਨੂੰ ਆਏ ਅਗਰ ਮੈਂ ਇੱਥੇ ਦੀ ਭਲਾਈ ਵਾਸਤੇ।
ਇਹ ਹੁਣ ਇਹ ਜਿਹੜਾ ਤੁਸੀਂ ਤਾਲਾ ਲਾਇਆ, ਰੰਧਾਵਾ ਸਾਹਿਬ ਨੇ ਕਿਹਾ ਇੱਥੇ ਲਾਉਣ ਨੂੰ ਤੁਹਾਨੂੰ?
ਨਹੀਂ ਜੀ, ਇਹ ਪਹਿਲਾਂ ਹੀ ਲੱਗਿਆ ਹੋਇਆ ਜੀ, ਇਹਨਾਂ ਨੇ ਤੋੜਿਆ।
ਨਹੀਂ ਨਹੀਂ, ਅਸੀਂ ਨਹੀਂ ਲਾਇਆ, ਰੰਧਾਵੇ ਨੇ ਨਹੀਂ ਕਿਹਾ।
ਮੈਂ ਨਹੀਂ ਲਾਇਆ, ਮੈਂ ਨਹੀਂ ਲਾਇਆ ਜੀ, ਪਹਿਲਾਂ ਹੀ ਲੱਗਿਆ ਹੋਇਆ।
ਇੱਕ ਮਿੰਟ,
ਮੈਂ ਲਗਾਇਆ ਜੀ ਲੋਕ ਉਰੇ? ਨਹੀਂ ਲਗਾਇਆ, ਬੋਲੋ, ਮੈਂ ਲਗਾਇਆ ਹੋਇਆ ਸੀ ਜੀ ਉਰੇ ਲੋਕ?
ਜਿਹੜਾ ਸਾਡਾ ਲੱਗਿਆ ਵਾ, ਉਹਦੀਆਂ ਚਾਬੀਆਂ ਸਾਡੇ ਕੋਲ ਹੈ, ਉਹਦੀਆਂ ਚਾਬੀਆਂ ਸਾਡੇ ਕੋਲ ਹੈ।
ਹਾਂ, ਨਾ ਜੀ, ਮੈਂ ਨਹੀਂ ਲਗਾਇਆ ਕੋਈ ਵੀ ਲੋਕ।
ਨਹੀਂ ਜੇ ਇੱਕ ਇੱਕ ਮਿੰਟ, ਇੱਕ ਮਿੰਟ ਬਜ਼ੁਰਗੋ, ਇੱਕ ਮਿੰਟ। ਜੇ ਇੱਥੇ ਕੋਈ ਆਪਣਾ ਪ੍ਰੋਗਰਾਮ ਕਰਦੇ, ਧਾਰਮਿਕ ਪ੍ਰੋਗਰਾਮ, ਤੁਹਾਨੂੰ ਕੀ ਇਤਰਾਜ਼ ਆ ਉਹਦੇ 'ਚ?
ਮੁੰਡੇ ਦਾ ਜਨਮ ਦਿਨ ਹੈ ਜੀ ਇਹਨਾਂ ਦਾ।
ਸਰ, ਮੈਨੂੰ ਇਸ ਚੀਜ਼ ਦਾ ਇਤਰਾਜ਼ ਹੈ, ਜਦ ਕਿ ਉਰੇ ਦੇਖੋ ਜੀ ਕਿੰਨੀ ਗੰਦਗੀ ਹੈ, ਇਹਨਾਂ ਨੇ ਅੱਜ ਸਾਫ਼ ਕੀਤੀ ਹੈ। ਅੰਦਰ ਹੀ ਪਿਸ਼ਾਬ ਹੈ, ਅੰਦਰ ਹੀ ਪੋਟੀ ਹੈ, ਅੰਦਰ ਹੀ ਸਭ ਕੁਝ ਹੈ। ਤੁਸੀਂ ਜਾ ਕੇ ਦੇਖੋ ਕਿੰਨਾ ਗੰਦ ਹੈ।
ਨਹੀਂ ਨਹੀਂ, ਚਲੋ ਸਾਫ਼ ਤੇ ਕੀਤਾ ਨਾ ਇਹਨਾਂ ਨੇ ਹੁਣ।
ਨਹੀਂ ਕੀਤਾ ਜੀ ਬਿਲਕੁਲ ਵੀ, ਅੱਜ ਸਾਫ਼ ਕੀਤਾ ਕਿਉਂਕਿ ਇਹਨਾਂ ਨੇ ਆਪਣਾ ਆਪਣਾ ਪ੍ਰੋਗਰਾਮ ਕਰਨਾ ਸੀ।
ਇਹ ਸਫਾਈ ਦੀ ਜ਼ਿੰਮੇਵਾਰੀ ਤਾਂ ਐਮਸੀ ਦੀ ਹੈ ਨਾ ਜੀ ਫਿਰ।
ਬਿਲਕੁਲ ਜ਼ਿੰਮੇਵਾਰੀ ਹੈ ਜੀ। ਉਹਨਾਂ ਨੇ ਲੋਕ ਇਸ ਕਰਕੇ ਲਗਾਇਆ ਸੀ, ਇਸ ਜਗ੍ਹਾ ਦਾ ਡਿਸਪਿਊਟ ਚੱਲ ਰਿਹਾ ਸਰ।
ਅ, ਕਿਹਦੇ ਨਾਲ ਚੱਲਦਾ ਜੀ?
ਇਹ ਮ- ਪਹਿਲਾਂ ਹੀ ਸਟੇ ਲੱਗੀ ਹੋਈ ਹੈ ਜੀ ਪਿਛਲੀ ਪਾਰਟੀਆਂ ਤੋਂ, ਪਿਛਲੇ ਪਾਰਟੀਆਂ ਤੋਂ ਸਟਾ ਸਟੇ ਲੱਗੀ ਹੋਈ ਹੈ ਸਰ।
ਕਿਹਨੇ ਲਵਾਏ? ਤੁਹਾਡੇ ਕੋਲ ਆਰਡਰ ਹੈਗਾ ਸਟੇ ਦਾ ਜੀ ਕੋਈ?
ਕਿ ਜਦ ਮੇਰੇ ਕੋਲ ਆਰਡਰ ਨਹੀਂ ਹੈ, ਲੇਕਿਨ ਪਿਛਲੀ ਪਾਰਟੀ ਦਾ ਸਟੇ ਲੱਗੀ ਹੋਈ ਹੈ ਔਰ ਮੈਂ ਉੱਪਰ ਐਪਲੀਕੇਸ਼ਨ ਇਸ ਦੀ ਇੱਥੇ ਜਾਂ ਤਾਂ ਆਂਗਣਵਾੜੀ ਸ਼ਿਫਟ ਹੋਏਗੀ ਜਾਂ ਫਿਰ ਉਹਦੇ ਡਾਕਖਾਨਾ ਸ਼ਿਫਟ ਹੋਏਗਾ।
ਨਹੀਂ ਜੇ ਕਮਿਊਨਿਟੀ ਸੈਂਟਰ ਹੈ ਵੈਸੇ।
ਨਹੀਂ ਜੀ, ਕੁਛ ਨਹੀਂ ਹੈ ਇਹ ਵੈਸੇ। ਕੋਈ ਕਮੇਟੀ ਸੈਂਟਰ ਸਾਡਾ ਉਧਰ ਬਣਿਆ ਹੋਇਆ ਜੀ ਬਸੰਤ ਬਿਹਾਰ ਕੰਨੀ ਉੱਥੇ।
ਨਹੀਂ ਨਹੀਂ, ਇਹ ਹੁਣ ਆਪਣੇ ਪਿੰਡ ਵਾਸੀਆਂ ਦੇ ਯੂਜ਼ ਵਾਸਤੇ ਜਗ੍ਹਾ ਨਾ ਇਹ ਜੀ।
ਹਾਂਜੀ, ਨਹੀਂ ਜੀ, ਕੋਈ ਯੂਜ਼ ਨਹੀਂ ਆਉਂਦੀ ਜੀ ਉਰੇ, ਸਿਰਫ ਡੰਗਰ ਬੰਨੇ ਜਾਂਦੇ ਨੇ ਜੀ।
ਨਹੀਂ, ਵੈਸੇ ਜਿਹੜੇ ਬਣਾਈ ਗਈ ਤੇ ਇਸੇ ਕਰਕੇ ਬਣਾਈ ਗਈ ਸੀ।
ਨਹੀਂ ਬਣਾਈ ਇਸੀ ਕਰਕੇ ਸੀ, ਪਰ ਇਹ ਸਾਹਮਣੇ ਵਾਲੇ ਲੋਕਾਂ ਨੇ ਆਪਣਾ ਡਿਸਪਿਊਟ ਇੱਥੇ ਗਲਤ ਯੂਜ਼ ਕੀਤਾ। ਇੱਥੇ ਡੰਗਰ ਬੰਨੇ ਗਏ ਔਰ ਆਪਣਾ ਜੀ ਸਾਰਾ ਗੋਬਰ ਇਹਨਾਂ ਨੇ ਆਪਣੇ ਹੱਥਾਂ ਨਾਲ ਹੁਣ ਸਾਫ਼ ਕੀਤਾ।
ਇਹ ਹੁਣ ਹੁਣ ਜਿਹੜਾ ਤੁਸੀਂ ਇਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਰੋਕ ਰਹੇ ਹੋ ਇਸ ਟਾਈਮ,
ਨਹੀਂ ਜੀ, ਮੈਂ ਕਿਸੇ ਪਾਰਟੀ ਵੱਲੋਂ ਨਹੀਂ ਰੋਕ ਰਹੀ, ਕਿਉਂਕਿ ਮੇਰੀ ਜਿਹੜੀ ਹੈ ਐਪਲੀਕੇਸ਼ਨ ਉੱਪਰ ਗਈ ਹੋਈ ਹੈ, ਕਿਉਂਕਿ ਮੈਂ ਉਰੇ ਆਂਗਣਵਾੜੀ ਸ਼ਿਫਟ ਕਰਾਣੀ ਹੈ। ਛੋਟੇ ਛੋਟੇ ਸੱਤਰ ਬੱਚੇ ਹੈ ਜਿਨ੍ਹਾਂ ਦੇ ਉੱਪਰ ਬਿਲਡਿੰਗ ਗਿਰ ਸਕਦੀ ਹੈ। ਮੈਂ ਉਹ ਇਸ ਕਰਕੇ ਉਰੇ ਦੀ ਐਪਲੀਕੇਸ਼ਨ ਪਾ ਰੱਖੀ ਹੈ ਕਿ ਉਰੇ ਇਹਨੂੰ ਸ਼ੀਸ਼ੇ ਲਗਾ ਕੇ ਅੱਛੀ ਤਰ੍ਹਾਂ ਬਿਲਡਿੰਗ ਨੂੰ ਸਭ ਕੁਝ ਕਰਕੇ।
ਹੁਣ ਹੁਣ ਇੱਥੇ ਜਿਹੜਾ ਪ੍ਰੋਗਰਾਮ ਹੋਣ ਲੱਗਾ ਸੀਗਾ, ਇਹਨੂੰ ਰੋਕਣ ਵਾਸਤੇ ਤੁਹਾਨੂੰ ਕਿਹਨੇ ਕਿਹਾ ਜੀ?
ਹਾਂਜੀ, ਮੈਨੂੰ ਕਿਸੇ ਨੇ ਨਹੀਂ ਕਿਹਾ ਸਰ, ਮੇਰੀ ਆਪਣੀ ਮੈਂ ਇਸ ਕਰਕੇ ਕਿਹਾ, ਮੇਰੀ ਇਹਨਾਂ ਨੇ ਉੱਪਰ ਵੀ ਸਰ ਸ਼ਿਕਾਇਤ ਲਗਾਈ ਹੈ, ਚਾਬੀ ਉੱਪਰ ਗਈ ਹੋਈ ਹੈ, ਮੇਰੇ ਕੋਲ ਚਾਬੀ ਨਹੀਂ ਹੈ, ਗਿਰੀਸ਼ ਸ਼ਰਮਾ ਜੀ ਕੋਲ ਚਾਬੀ ਸੀ, ਉਹਨਾਂ ਦੀ ਹੁਣ ਫਿਲਹਾਲ ਬਦਲੀ ਹੋ ਚੁੱਕੀ ਹੈ।
ਫਿਰ ਤੁਸੀਂ ਕਿਉਂ ਰੋਕ ਰਹੇ ਹੋ?
ਤੁਸੀਂ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ ਕਿ ਇਸ ਦੀ ਐਪਲੀਕੇਸ਼ਨ ਗਈ ਹੋਈ ਹੈ ਜਾਂ ਨਹੀਂ ਗਈ।